ਇੱਕ ਦੁਖਦਾਈ ਹਸਤੀ ਉਸ ਤੋਂ ਬਾਅਦ ਇਤਿਹਾਰ ਦੇ ਤੌਰ ਤੇ ਕੀ ਫੈਸਲਾ ਕੀਤਾ ਗਿਆ ਸਰੋਣੀ ਕਮੇਟੀ ਦੀ ਇਜੈਕਟਿਵ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਇੱਕ ਤੇ ਜਿੱਥੇ ਕੜਾਈ ਨੇ ਉਹਨਾਂ ਦੇ ਚਾਰੇ ਪਾਸੇ ਜੰਗਲਾ ਲਾਇਆ ਜਾਵੇ ਤਾਂ ਜੋ ਕੋਈ ਵੀ ਜਿਹੜਾ ਉਸ ਕੜਾਈ ਦੇ ਵਿੱਚ ਡਿੱਗਣ ਤੋਂ ਬਚ ਸਕੇ ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਂ ਆਣ ਨੇ ਜਾਂ ਪਹਿਲਾ ਦਰਬਾਰ ਸਾਹਿਬ ਹੀ ਅਹੀਂ ਆ ਜੀਏ ਕਿ ਅਸੀਂ ਸੇਫਟੀ ਬੈਲਟ ਵੀ ਅਹੀਂ ਸਬਰ ਕਰਕੇ ਜਿਹੜਾ ਸੇਫਟੀ ਬੈਲਟ ਬਣਾਉਂਦੇ ਨੇ ਕਿ ਉਹ ਅਸੀਂ ਬੈਲਟ ਸੇਫਟੀ ਬੈਲਟ ਬਣਾ ਰਹੇ ਆ ਕਿ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਹੜਾ ਲਵਾਈ ਹੈ ਉਹ ਜਦੋਂ ਕੜਾਏ 'ਚ ਕੜਛੀ ਮੱਕੜਾ ਮਾਰਦੇ ਨੇ ਚਾਹੇ ਉਹ ਗਾਲ ਬਣਾਉਂਦੇ ਨੇ ਉਹ ਉਥੇ ਤੱਕ ਪਹੁੰਚ ਨਾ ਸਕਣ ਕੜਾਏ ਤੱਕ ਕੜਾਏ ਦੀ ਮਤਲਬ ਗਾਹ ਨਾਲ ਲਰਨ ਕਿਉਂਕਿ ਸੇਫਟੀ ਬੈਲਟ ਹੀ ਉੱਤੇ ਟੰਗੀ ਉੱਤੇ ਹੋਊਗੀ ਬੱਜੀ ਹੋਊਗੀ ਤੇ ਨਾਲ ਉਹਨਾਂ ਦੇ ਲੱਗੀ ਹੋਊਗੀ ਪਰ ਜਦੋਂ ਵੀ ਕਿਤੇ ਕੜਾਏ ਰਹਿਣਗੇ ਉਹ ਖਿੱਚ ਪੈ ਜੂਗੀ ਪਛਾਹ ਚਲ ਜਾਣਗੇ ਇਸ ਤਰ੍ਹਾਂ ਸੀ ਬੈਲਟ ਹਾਂ ਜਿੱਦਾਂ ਸੀਟ ਬੈਲਟ ਆਪਾਂ ਆਹ ਪੰਜਾਬ ਚ ਜਾਂ ਗੱਡੀਆਂ ਚਲਾਉਨੇ ਆ ਇਸੇ ਤਰ੍ਹਾਂ ਹੀ ਇੱਕ ਉਹ ਬੈਲਟ ਹੋਊਗੀ ਉਹ ਅਸੀਂ ਵਿਚਾਰ ਕੀਤੀ ਮੀਟਿੰਗ ਚ ਮਾਝਾ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹ ਬਲਾਜਮਾਂ ਦੀ ਜਿਹੜੇ ਹਲਵਾਈ ਨੇ ਜਾਂ ਕੋਈ ਸੇਵਾ ਕਰਦਾ ਇਹਨਾਂ ਦੀ ਸੇਫਟੀ ਦਾ ਬਹੁਤ ਧਿਆਨ ਰੱਖਿਆ ਜਾਵੇ ਮਾਝਾ ਦੇ ਪ੍ਰਧਾਨ ਸਾਹਿਬ ਵੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਅਸੀਂ ਜਿਹੜੇ ਆ ਜਿੰਨੇ ਵੀ ਸਾਡੇ ਸਰਵਾਰ ਸਾਹਿਬ ਚ ਕੜਾਈ ਨਹੀਂ ਉਹਨਾਂ ਤੇ ਅਸੀਂ ਇਹ ਜਿਹੜੇ ਕੜਾ ਜਗੜੇ ਲਾਤੇ ਨੇ ਜੰਗੜਿਆਂ ਤੋਂ ਬਾਅਦ ਸਾਡਾ ਦੂਜਾ ਸਟੈਪ ਆ ਜਿਹੜੇ ਸੇਫਟੀ ਬੈਲਟ ਇਦਾਂ ਹੀ ਹੈ ਜਿਹੜੇ ਜਿੱਥੇ ਜਦ ਵੱਡੇ ਸਾਡੇ ਗੁਰਦਰਾ ਸਾਹਿਬ ਆਣ ਨੇ ਉਹਨਾਂ ਚ ਵੀ ਅਸੀਂ ਇਹ ਲੋਡ ਮਹਿਸੂਸ ਕਰਕੇ ਜਿੱਥੇ ਲੋਡ ਹੋਊਗੀ ਉੱਥੇ ਵੀ ਅਸੀਂ ਇਦਾਂ ਦੇ ਪ੍ਰਬੰਧ ਕਰਾਵਾਂਗੇ ਕਿਉਂਕਿ ਜਿਹੜੇ ਸੰਗਤ ਅਤੇ ਜਿਹੜੇ ਸਾਡੇ ਲੋਹਾਈ ਨੇ ਇਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਆ ਕਿਉਂਕਿ ਸੰਗਤ ਵੀ ਕਈ ਵਾਰ ਨਵਾਂ ਇਹਨਾਂ ਸੇਵਾ ਕਰਲਾ ਪੈਂਦੀ ਆ ਤੇ ਉਹਨਾਂ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਇਆ ਇਹ ਬਹੁਤ ਜ਼ਰੂਰੀ ਕਾਰਜ ਹੋਣ ਕਰਕੇ ਅਸੀਂ ਪਹਿਲ ਦੇ ਆਧਾਰ ਤੇ ਕਰ ਰਹੇ ਆ ਜੰਗਲੇ ਹੀ ਲਵਾਤੇ ਨੇ ਤੇ ਜਲਦ ਹੀ ਇਹ ਸੇਫਟੀ ਬੈਲਟ ਜਿਹੜਾ ਉਹ ਵੀ ਲਾਵਾਂਗੇ ਤਾਂ ਜੋ ਕੋਈ ਵੀ ਗਾਂ ਵਿਅਕਤੀ ਜਿਹੜਾ ਉਹਦਾ ਨੁਕਸਾਨ ਨਾ ਹੋ ਸਕੇ ਕਿਉਂਕਿ ਮਨੁੱਖੀ ਜਾਨਾਂ ਜਿਹੜੀਆਂ ਬਹੁਤ ਕੀਮਤੀ ਨੇ ਤੇ ਹਰ ਇੱਕ ਦੀ ਜਾਨ ਬਚਾਉਣਾ ਜਿਹੜਾ ਸਾਡੇ ਕਾਰਜ ਖੇਤਰ ਦੇ ਵਿੱਚ ਆ ਉਹਦੀ ਜਾਨ ਬਚੋੜਾ ਸਾਡਾ ਫਰਜ਼ ਬਣਦਾ ਆ ਤੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਹੀ ਅਸੀਂ ਇਹ ਕਾਰਜ ਕਰ ਰਹੇ ਆ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ